ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ JVS ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਲੰਗਰ ਦੇ ਵਿੱਚ ਆਏ, ਸਾਡੀਆਂ ਸੇਵਾਵਾਂ ਦਾ ਪਤਾ ਕਰਨ ਆਏ। ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਤੁਹਾਡਾ ਜੀ। ਜੋ ਤੁਸੀਂ ਗੱਲ ਕੀਤੀ ਆ ਸੰਪਰਦਾਇ ਲੋਪੋਂ ਦੀ, ਦਰਬਾਰ ਸਾਹਿਬ ਦੀ, ਇਹ ਮੈਂ ਤਾਂ ਜਨਮ ਤੋਂ ਪਹਿਲਾਂ ਦਾ ਹੀ ਦੇਖਦਾ ਤੁਰਿਆ ਆਉਣਾ। ਇਹ ਜਦੋਂ ਸਾਡੇ ਬਜ਼ੁਰਗ ਸਾਡੇ ਨਾਲ ਗੱਲਾਂ ਕਰਦੇ ਹੁੰਦੇ ਸੀ, ਸੇਵਾ ਕਰਦੇ ਆ, ਉਦੋਂ ਦੱਸਦੇ ਹੁੰਦੇ ਸੀ 67 68 ਤੋਂ ਦਸਵੇਂ ਪਾਤਸ਼ਾਹ ਜੀ ਦਾ ਜੋ ਗੁਰਦੁਆਰਾ ਸਾਹਿਬ ਆ, ਉਹ ਦਰਬਾਰ ਦੀ ਸੇਵਾ ਵਿੱਢੀ ਸੰਤ ਸਵਾਮੀ ਦਰਬਾਰਾ ਸਿੰਘ ਜੀ ਨੇ। ਉਹ ਨੇਪਰੇ ਚਾੜ੍ਹੀ। ਫਿਰ ਇੱਥੇ 24 ਘੰਟੇ ਗੁਰੂ ਕੇ ਛੇਤਰ ਉੱਥੇ ਚਲਾਏ ਤੇ ਸੰਗਤਾਂ ਨੂੰ ਨਾਲ ਜੋੜ ਕੇ ਗੁਰਬਾਣੀ ਦਾ ਪ੍ਰਚਾਰ ਕੀਤਾ, ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਗਤਾਂ ਜੋੜੀਆਂ, ਜੋ ਕਿ ਹਰ ਸੰਗਰਾਂਦ ਦੇ ਉੱਤੇ ਇੱਥੇ ਆ ਕੇ ਦੀਵਾਨ ਲਾਉਂਦੇ ਸਨ ਤੇ ਸੰਗਤਾਂ ਨੂੰ ਗੁਰੂ ਉਪਦੇਸ਼ ਦਿੰਦੇ ਸਨ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਸਨ। ਉਸ ਤੋਂ ਬਾਅਦ ਦੀ ਗੱਲ ਕਰੀਏ ਤਾਂ ਸੰਤ ਸਵਾਮੀ ਜੋਰਾ ਸਿੰਘ ਜੀ ਮਹਾਰਾਜ, ਉਹਨਾਂ ਨੇ ਛੇਵੇਂ ਪਾਤਸ਼ਾਹ ਦੇ ਦਰਬਾਰ ਦੀ ਤੇ ਸਰੋਵਰ ਦੀ ਸੇਵਾ ਕਰਵਾਈ। ਉਹ ਸਾਰੀਆਂ ਸੇਵਾਵਾਂ ਸੰਪੂਰਨ ਕਰਕੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤੀਆਂ। ਉਸ ਤੋਂ ਬਾਅਦ ਫਿਰ ਇੱਥੇ 3 ਕਿੱਲੇ ਜਗ੍ਹਾ ਲੈ ਕੇ ਨਾਨਕਸਰ ਮਾਘੀ ਮੇਲੇ ਵਾਸਤੇ ਗੁਰੂ ਕੇ ਛੇਤਰ ਜੋ ਲੋੜਵੰਦ ਹੁੰਦੇ ਆ, ਪ੍ਰਸ਼ਾਦਾ ਛਕਣ ਆਉਂਦੇ ਆ, ਜੋ ਛੇਤਰ ਚੱਲਦੇ ਨੇ, ਉਹਦੀਆਂ ਸੇਵਾਵਾਂ ਚੱਲ ਰਹੀਆਂ। ਹੁਣ ਜਿਵੇਂ ਮਾਘੀ ਮੇਲਾ ਗਾ, ਇਹ ਉਦੋਂ ਤੋਂ ਹੀ ਚੱਲਦਾ ਤੁਰਿਆ ਆ ਰਿਹਾ ਗਾ। ਉਹਦੀਆਂ ਹੁਣ ਸੰਪੂਰਨ ਤਿਆਰੀਆਂ, ਪਿੰਡਾਂ ਦੇ ਵਿੱਚੋਂ ਸੰਗਤਾਂ ਬਾਲਣ ਲੈ ਕੇ ਆਉਂਦੀਆਂ, ਸਫਾਈਆਂ ਚੱਲ ਰਹੀਆਂ ਗੀਆਂ, ਹੋਰ ਜੋ ਵੀ ਕੰਮ ਕਰਨ ਵਾਲੇ ਉਹ ਆ ਕੇ ਸੰਗਤਾਂ ਆਪਣੇ ਆਪ ਕਰਦੀਆਂ ਨੇ। ਹੁਣ ਜੋ ਸੰਤ ਮੁਖੀ ਸੰਤ ਜਗਜੀਤ ਸਿੰਘ ਜੀ ਹਨ, ਉਹਨਾਂ ਦੇ ਉਪਦੇਸ਼ ਦੇ ਨਾਲ ਇਹ ਸਾਰੀਆਂ ਤਿਆਰੀਆਂ ਹੋ ਰਹੀਆਂ, ਜੋ ਕਿ 13, 14, 15, 16, 17 ਦੇ ਹੈਗੇ ਨੇ ਲੰਗਰ, ਉਹ ਤਾਂ ਮੇਲੇ ਵਿੱਚ ਚੱਲਦੇ ਆ ਸ਼੍ਰੋਮਣੀ ਕਮੇਟੀ ਦੇ, ਪਰ ਇੱਥੇ 24 ਘੰਟੇ ਚੱਲਦੇ। ਜਿਵੇਂ ਹੁਣ ਆਪਣੇ ਇੱਥੇ ਗਰੀਬ ਬੰਦੇ ਬੁਲਬੁਲਿਆਂ ਵਾਲੇ ਆਉਂਦੇ ਆ ਜਾਂ ਕੋਈ ਹੋਰ ਆਉਂਦੇ ਆਗੇ, ਉਹਨਾਂ ਦੀ ਖਾਤਰ ਭੋਜਨ ਪਾਣੀ ਇੱਥੇ 24 ਘੰਟੇ ਚੱਲਦਾ। ਤੇ ਆਹ ਹੁਣ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ, ਕੁਝ ਸੰਗਤਾਂ ਬਾਲਣ ਹੋਰ ਤਿਆਰੀਆਂ ਕਰ ਰਹੇ ਨੇ। ਤੁਸੀਂ ਇਹ ਸੇਵਾਵਾਂ ਹੁਣ ਦੇਖ ਹੀ ਸਕਦੇ ਆ ਵੀ ਉਧਰ ਬਾਥਰੂਮਾਂ ਦੀ ਵੀ ਚੱਲ ਰਹੀਆਂ, ਇੱਧਰ ਵੀ ਚੱਲ ਰਹੀਆਂ। ਬਾਕੀ ਜਿਹੜਾ ਸਾਡਾ ਮੇਲੇ ਵੇਲੇ ਇਕੱਠ ਹੈਗਾ, ਉਹ ਸੰਤ ਸਵਾਮੀ ਦਰਬਾਰਾ ਸਿੰਘ ਵੇਲੇ ਦੀਆਂ ਡਿਊਟੀਆਂ ਲੱਗੀਆਂ, ਜਿਹੜੇ ਸੰਗਤਾਂ ਦੀਆਂ, ਜਿਨ੍ਹਾਂ ਦੀ ਦਾਲ ਬਣਾਉਣ ਤੇ ਲੱਗੀ ਆ, ਉਹ ਦਾਲ ਬਣਾਉਂਦੇ ਆ, ਜਿਨ੍ਹਾਂ ਦੀ ਵਰਤਾਉਣ ਤੇ ਲੱਗੀ ਆ ਭੋਜਨ, ਉਹ ਡਿਊਟੀਆਂ ਵਾਲੇ ਸੇਵਾਦਾਰ ਭੋਜਨ ਤੇ ਤਿਆਰੀ ਹੁੰਦੀ ਆ, ਦੁੱਧ ਵਾਲੇ ਦੁੱਧ ਤੇ, ਜਿਵੇਂ ਸਟੇਜ ਦੀ ਸੇਵਾ ਤੇ ਆ, ਉਹ ਸਟੇਜ ਤੇ ਦਰੀਆਂ ਵਿਛਾਉਣ ਦੀ ਆ। ਇਹ ਮੁੱਢ ਤੋਂ ਸੰਤ ਸਵਾਮੀ ਦਰਬਾਰਾ ਸਿੰਘ ਵੇਲੇ ਤੋਂ ਜੁੜਿਆ, ਜਿਵੇਂ ਕਿ ਸਾਡੀ ਹੁਣ ਪੰਜਵੀਂ ਪੀੜ੍ਹੀ ਹੋ ਜਾਣੀ ਹੈ। ਦਾਦੀ ਸੀ, ਮੇਰਾ ਪਿਓ ਆ ਗਿਆ, ਉਦੋਂ ਸਾਡੇ ਬੱਚੇ, ਬੱਚਿਆਂ ਦੇ ਅਗਾਂਹ ਬੱਚੇ ਵੀ ਇਹ ਦਰਬਾਰ ਸੰਪਰਦਾ ਨਾਲ ਜੁੜੇ ਹੋਏ ਆ। ਇਹ ਸਾਡੀਆਂ ਪੁਰਾਣੀਆਂ ਸੇਵਾਵਾਂ ਚੱਲੀਆਂ ਆਉਂਦੀਆਂ, ਉਵੇਂ ਸੰਗਤ ਜੁੜੀ ਵੀ ਉਸੇ ਹਿਸਾਬ ਦੇ ਨਾਲ ਹੀ ਚੱਲ ਰਹੇ ਆ। ਜਿਵੇਂ ਹੁਣ ਆਪਾਂ ਗੁਰੂ ਕੇ ਖੇਤਰ ਦੀ ਗੱਲ ਕਰੀਏ, ਸਾਡੇ ਗੁਰੂ ਕੇ ਖੇਤਰ ਤਾਂ ਪੰਜ ਚੱਲਦੇ ਆ। ਮੈਂ ਤੁਹਾਡੇ ਨਾਲ ਇੱਥੋਂ ਇੱਥੋਂ ਦੀ ਗੱਲ ਕਰ ਰਿਹਾ ਗਾ, ਨਾ ਕਿ ਬਾਹਰਲੇ। ਸੰਤ ਮਹਾਰਾਜ ਦਰਬਾਰਾ ਸਿੰਘ ਨੇ ਤਾਂ ਸੜਕਾਂ ਬਹੁਤ ਬਣਾਈਆਂ, ਸਕੂਲ ਬਣੇ, ਕਾਲਜ ਬਣਾਏ ਤੇ ਮਹਾਰਾਜ ਜੋਰਾ ਸਿੰਘ ਨੇ ਵੀ ਗੁਰਦੁਆਰੇ, ਪਤਾਲਪੁਰੀ ਸੇ ਬਹੁਤ ਸੇਵਾਵਾਂ ਕਰਾਈਆਂ। ਯਾਨੀ ਮੈਂ ਤੁਹਾਡੇ ਨਾਲ ਸਿਰਫ ਤਖਤੂਪੁਰੇ ਦੀ ਗੱਲ ਹੀ ਕਰ ਰਿਹਾ। ਤੁਸੀਂ ਮੈਥੋਂ ਤਖਤੂਪੁਰੇ ਬਾਰੇ ਪੁੱਛਿਆ ਸੀ, ਉਹ ਸੇਵਾਵਾਂ ਦੀ ਗੱਲ ਕਰ ਰਿਹਾ ਗਾ। ਇੱਥੇ ਹੁਣ ਜਿਵੇਂ ਗੁਰੂ ਕਾ ਖੇਤਰ ਚੱਲਦਾ 24 ਘੰਟੇ, ਹਰ ਮਹੀਨੇ ਦਰਬਾਰ ਸੰਪਰਦਾਇ ਲੋਪੋ, ਸਾਡਾ ਹੈੱਡ ਆਫਿਸ ਲੋਪੋ ਸਾਹਿਬ ਆ, ਉੱਥੋਂ ਜਿਹੜਾ ਰਾਸ਼ਨ ਆਉਂਦਾ ਹਰ ਮਹੀਨੇ ਸਾਡਾ ਇੱਥੇ 35 ਤੋਂ 40 ਹਜ਼ਾਰ ਰੁਪਏ ਦਾ ਰਾਸ਼ਨ ਉੱਥੋਂ ਦਰਬਾਰ ਦਾ ਉੱਥੋਂ ਆਉਂਦਾ। ਸਾਡੇ ਸੰਤ ਸਵਾਮੀ ਜਗਜੀਤ ਸਿੰਘ ਜਿਹੜੇ ਸਾਡੇ ਮੁਖੀ ਆ, ਇੱਥੋਂ ਦੇ ਸੇਵਾਦਾਰ, ਮੁੱਖ ਸੇਵਾਦਾਰ ਆ, ਉਹਨਾਂ ਰਾਹੀਂ ਸਾਰਾ ਰਾਸ਼ਨ ਇੱਥੇ ਆਉਂਦਾ ਗਾ, ਜੋ ਕਿ ਹਰ ਮਹੀਨੇ ਸਾਡਾ 35 ਤੋਂ 40 ਹਜ਼ਾਰ ਰੁਪਏ ਦਾ ਰਾਸ਼ਨ ਉੱਥੋਂ ਆ ਕੇ ਜੋ ਕਿ ਇੱਥੇ ਲੰਗਰ ਚੱਲਦਾ ਨੇ। ਆਹ ਸੇਵਾਵਾਂ ਹੁਣ ਤੁਸੀਂ ਚੱਲਦੀਆਂ ਦੇਖ ਹੀ ਰਹਿੰਦੇ ਆ, ਜੋ ਕਿ 14, 15, 16, 17 ਤਰੀਕ ਦੇ ਦੀਵਾਨ ਸੱਦਣੇ ਆ। ਸਾਰੀਆਂ ਸੰਗਤਾਂ ਨੂੰ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਜਿਵੇਂ ਅੱਗੇ ਪਹੁੰਚਦੇ ਹੁੰਮ ਹੁਮਾ ਕੇ ਵੱਧ ਤੋਂ ਵੱਧ ਦਰਸ਼ਨ ਦੇਣੇ, ਆ ਕੇ ਗੁਰੂ ਮਹਾਰਾਜ ਦਾ ਕਵਿਸ਼ਰਾਂ ਤੋਂ ਇਤਿਹਾਸ ਸੁਣਨਾ। ਸੰਤ ਸਵਾਮੀ ਜਗਜੀਤ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਚਾਰ ਕਰਦੇ ਆ, ਹੁਕਮਨਾਮੇ ਦੀ ਵਿਆਖਿਆ ਕਰਦੇ ਆ, ਉਹ ਆ ਕੇ ਨਿਹਾਲ ਕਰਨਾ। ਜਿਵੇਂ ਕਿ ਲੰਗਰ ਰਾਤ ਨੂੰ ਬੰਦ ਹੋ ਜਾਂਦਾ, ਆਪਣੇ ਟੂਰਨਾਮੈਂਟ ਚੱਲਦੇ ਆ, ਅਸੀਂ ਰਾਤ ਦੇ 11, 11:30 ਵਜੇ ਤੱਕ ਜਦੋਂ ਫਾਈਨਲ ਹੁੰਦੇ ਆ ਟੂਰਨਾਮੈਂਟ, ਪ੍ਰਸ਼ਾਦਾ ਛਕਣ ਆਉਂਦੇ ਆ, ਅਸੀਂ ਉਵੇਂ ਹੀ ਹਾਜ਼ਰ ਹਾਂ। ਅਸੀਂ ਸਾਰੇ ਖਿਡਾਰੀਆਂ ਨੂੰ ਹੋਰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਮੇਲੇ ਵੇਲੇ ਵੱਧ ਤੋਂ ਵੱਧ ਭੋਜਨ ਪਾਣੀ ਛਕਣ ਦੀ ਖਾਤਰ, ਸੇਵਾਵਾਂ ਕਰਨ ਦੀ ਖਾਤਰ ਅੱਗੇ ਵਾਂਗੂ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।